ਇੱਕ ਹੀ ਬੰਦੇ ਆ ਕੀ ਦੰਦੀ ਦੰਦੀ ਨਹੀਂ ਪੱਟੀ ਪ੍ਰਾਈਵੇਟ ਪਰਸਨ ਟੱਚ ਕੀਤਾ ਹੈ ਅੱਛਾ ਅੱਛਾ ਹਾਂ ਪਰ ਯਾਰ ਪ੍ਰਾਈਵੇਟ ਨੂੰ ਧਾਂਕ ਕਰਨ ਦਾ ਕੋੜੀ ਨੂੰ ਛੇੜਦਾ ਹੀ ਛੇੜ ਕੇ ਸਾਡਾ ਦੇਖੋ ਕੁੜੀ ਦੇ ਕੱਪੜੇ ਨੂੰ ਛੇੜ ਗੱਲ ਛੇੜ ਕਰਨੀ ਕਰਦੇ ਹੈਲੋ ਕੀ ਨਾਂ ਕੀ ਤਰਾ ਮਨੀਸ਼ ਸਾਹਿਬ ਕਿੱਥੋਂ ਆਏ ਹੋ ਉਦਯਾਲੇ ਤੋਂ ਪ੍ਰਵਾਸੀ ਹੈ ਅਹਾਂ ਲੁਧਿਆਣਾ ਕੁੜੀ ਨੂੰ ਤੂੰ ਛੇੜਿਆ ਛੇੜਿਆ ਤੂੰ ಏರಿಯಾ ನೈ ಸರ್ವ ತಾಲೂಕು اوئے ہا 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 ਇੱਕ ਹੀ ਵੱਡੇ ਕੀ ਦੰਦੀ ਗੰਦਨੀ ਪੱਟੀ ਪ੍ਰਾਈਵੇਟ ਡਿਵੈਲਪਮੈਂਟ ਅਚ ਕੀਤਾ ਹੈ ਅੱਛਾ ਹਾਂ ਤੇ ਕੀ ਭਾਜੀ ਤੁਸੀਂ ਇਹ ਨਾਲ ਸਬੰਧਤ ਕਰਦੇ ਕੀ ਨਾਮ ਕੀ ਤੁਹਾਡਾ ਮੇਰਾ ਨਾਮ ਰਵਰ ਸਿੰਘ ਹੈ ਕਿਹੜੇ ਜਥੇਵਾਰੀ ਬਸ ਅੱਧਰ ਤੋਂ ਆ ਰਹੇ ਹਾਂ ਜੀ ਬਸ ਵਿਧਾਨੇ ਜਾ ਰਹੀ ਹੈ ਅੱਛਾ ਜੀ ਉਹ ਲੋੜ ਦੀ ਚਿੱਕਾ ਮਾਰਨ ਲੱਗੀ ਬਸ ਮੈਨੂੰ ਨਹੀਂ ਪਤਾ ਕਿ ਕੁੜੀਆਂ ਦੀ ਨਾ ਸਾਨੂੰ ਨਹੀਂ ਪਤਾ ਕੀ ਹੋਣਾ ਹਾਂ ਜੀ ਉਹ ਕੁੜੀਆਂ ਚਿੱਕਾ ਚੁੱਪਾ ਬਹੁਤ ਮਾਰ ਰਹੀ ਜਦ ਮੈਂ ਜਾ ਕੇ ਪੁੱਛਿਆ ਕੀ ਚੱਕਰ ਆ ਉਹਨੇ ਮੈਨੂੰ ਦੱਸਿਆ ਵੀ ਆਹ ਬੰਦੇ ਨੇ ਇਹ ਜਿਹੜੀ ਸ਼ਰਮਨਾਖ ਹਰਕਤ ਕੀਤੀ ਹੈ ਉਹ ਦੱਸ ਨਹੀਂ ਕਰਦੇ। ਅਲੀ ਮੌਕੇ ਦੇ ਬੰਦਾ ਫੇਸ ਕੀਤਾ ਮੌਕੇ ਤੇ ਫੜਿਆ। ਜੀ ਲਾਜਮਨ ਨੂੰ ਫੋਨ ਕੀਤਾ ਆ ਰਹੇ ਆ। ਉਹ ਕਿਹਦਾ ਬੰਦਾ ਬਾਕੀ ਚੱਲਦਾ। ਇਹ ਜਿਹੜਾ ਬੰਦਾ ਹੈ ਪ੍ਰਵਾਸੀ ਹੈ ਭਾਜੀ। ਤੁਹਾਨੂੰ ਪਤਾ ਹੋਣਾ ਪਿਛਲੇ ਹਿਸ਼ਾਰਪੁਰ ਦੇ ਵਿੱਚ ਵੀ ਇੱਕ ਕਤਲ ਕੀਤਾ ਪ੍ਰਵਾਸੀ ਨੇ। ਇੱਦਾਂ ਨਾ ਦੇ ਇੱਕ ਜਲੰਧਰ ਵੀ ਹੋ ਚੁੱਕਾ ਤੇ ਧਿਆਣੀ ਵੀ ਹੋ ਚੁੱਕਾ। ਹਾਂ ਸਾਰੇ ਜਿਹੜੇ ਗਵਾਹ ਨੇ ਸਾਰੇ ਮੈਂ ਇਹਨਾਂ ਦੇ ਪ੍ਰਵਾਸੀਆਂ ਦਾ ਤੇਰੀ ਗੱਲ ਤਾਂ ਇੰਨਾ ਕਿ ਦੇਖੋ ਸ਼ਰਮਨਾਥ ਜਿਹੜਾ ਕੰਮ ਕਰ ਰਿਹਾ ਹੈ ਜੇ ਇਹਦੀ ਸਜ਼ਾ ਹੀ ਇਹ ਹੋਣੀ ਚਾਹੀਦੀ ਚੌਂਚਾ ਲਾ ਕੇ ਸਾਰਿਆਂ ਨੂੰ ਮਾਰੋ ਕੋਈ ਵੀ ਬੰਦਾ ਕਰੇ ਮੈਂ ਕਿ ਇਤਿਆਦ ਦੇ ਕੀ ਧਰਮ ਦੇ ਖਿਲਾਫ ਨਹੀਂ ਕੋਈ ਵੀ ਬੰਦਾ ਨਹੀਂ ਪਰ ਹੁਣ ਇਹਨੂੰ ਬਗਾਨ ਅਸੀਂ ਪੁਲਿਸ ਦੇ ਵਾਲੇ ਕਰਨ ਲੱਗੇ ਜੁਨੀਆਂ ਨੇ ਬਹੁਤ ਪਿਆਰੀਆਂ ਨੇ ਦੇਖੋ ਕੀ ਦਿਖਾਉਂਗਾ ਹਾਂਜੀ ਹਾਂ ਜੀ ਇਹਦਾ ਬਹੁਤ ਸਰਵਿਸ ਹੋ ਰਹੀ ਹੈ ਹੁਣੇ ਵੀ ਚਾਹੀਦੀ ਹੈ ਕਿ 10 ਬੰਦੇ ਨੂੰ ਕੰਨ ਹੋਣ 30 ਸਾਲੀ ਜ਼ਰੂਰਤ ਹੈ ਦੇਖੋ ਤੁਸੀਂ ਮੈਂ ਦੱਸ ਨਹੀਂ ਸਕਦਾ ਜੋ ਇਹਨੇ ਕੰਮ ਕੀਤਾ ਬਾਖੇ ਠੀਕ ਹੈ ਡਰਾਈਵਰ ਕਨੈਕਟਰ ਨਾਲ ਵੀ ਤੁਸੀਂ ਕੁਝ